ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਮੇਰੇ ਚੈਨਲ Simran home Shawn ਤੇ। ਤੇ ਸਬਜ਼ੀ ਬਣਾ ਰਹੇ ਹਾਂ ਗੋਭੀ ਦੀ, ਬਿਲਕੁਲ ਸਿੰਪਲ ਤਰੀਕੇ ਨਾਲ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਸਬਜ਼ੀ ਬਣਾ ਰਹੀ ਹਾਂ। ਕੋਈ ਜ਼ਿਆਦਾ ਮਸਾਲੇ ਮਸੂਲੇ ਜੇ ਨਹੀਂ ਪਾਉਂਦੀ ਮੈਂ। ਇਹ ਇੱਧਰ ਆਪਾਂ ਨੇ ਪਹਿਲਾਂ ਆਲੂ ਫਰਾਈ ਕਰਨੇ ਰੱਖਤੇ ਸੀਗੇ ਤੇ ਇੱਕ ਪਾਸੇ ਪਹਿਲਾਂ ਗੋਭੀ ਬੋਇਲ ਕਰ ਲਈ ਸੀ, ਠੀਕ ਹੈ ਨਾ ਜੀ, ਨਮਕ ਤੇ ਹਲਦੀ ਪਾ ਕੇ। ਤਾਂ ਇਹ ਹੈਗਾ, ਇਹ ਦੇਖੋ ਨਮਕ ਤੇ ਹਲਦੀ ਪਾ ਕੇ ਇਹਨੂੰ ਵਾਸ਼ ਕਰ ਲਿਆ ਸੀਗਾ ਤੇ ਇੱਕ ਵਾਰੀ ਬੋਇਲ ਕਰ ਲਈ, ਕਿਉਂਕਿ ਜਿਹੜਾ ਸਪਰੇਅ ਹੁੰਦਾ ਇਹਦੇ ਵਿੱਚੋਂ ਨਿਕਲ ਜਾਂਦਾ ਹੈ ਨਾ, ਕੋਈ ਵੀ ਇਹ ਮਿੱਟੀ ਘੱਟਾ ਜੋ ਵੀ ਸਪਰੇਅ ਵਗੈਰਾ ਦਵਾਈ। ਇੱਧਰ ਜਿੰਨੇ ਕੁ ਆਇਲ ਆਪਾਂ ਨੇ ਦੇਖੋ ਪਾਇਆ ਨਾ ਤੇਲ, ਐਨੇ 'ਚ ਹੀ ਬਣਾ ਦੇਣੀ ਸਬਜ਼ੀ ਆਪਾਂ ਨੇ, ਕੋਈ ਜ਼ਿਆਦਾ ਨਹੀਂ ਤੇਲ ਤੇਲ ਨਹੀਂ ਕਰਨਾ। ਇਹ ਉਹਦੇ ਨਰਮ ਨਰਮ ਜਿਹੇ ਡੰਡਲ ਜਿਹੇ ਸੀਗੇ ਗੋਭੀ ਦੇ, ਬਹੁਤ ਵਧੀਆ ਅਤੇ ਸੋਫਟ ਸੋਫਟ, ਇਹ ਵੀ ਮੈਂ ਕੱਟ ਲਏ। ਇਹ ਬਹੁਤ ਸਵਾਦ ਲੱਗਦੇ ਨੇ ਮੈਨੂੰ, ਟੇਸਟੀ ਲੱਗਦੇ ਨੇ। ਅਤੇ ਇਹਦੇ ਵਿੱਚ ਨਾ ਵਿੱਚ ਹੀ ਪਾ ਦੇਣੇ ਹੁਣ ਆਲੂਆਂ ਦੇ ਵਿੱਚ। ਪਹਿਲਾਂ ਜੀਰਾ ਪਾ ਲਿਆ ਸੀਗਾ, ਆਲੂ ਫਰਾਈ ਕਰਨੇ ਵਾਸਤੇ ਰੱਖ ਲਏ, ਥੋੜ੍ਹਾ ਜਿਹਾ ਪਾਤਾ ਸੀ ਨਮਕ। ਇਹ ਕੋਈ ਮੈਂ ਜ਼ਿਆਦਾ ਰੈਸਿਪੀ ਨਹੀਂ ਦੱਸ ਰਹੀ, ਸਿਰਫ ਸਿੰਪਲ ਤਰੀਕੇ ਨਾਲ ਦੱਸ ਰਹੀ ਹਾਂ ਵੀ ਜਲਦੀ ਔਰ ਬਿਲਕੁਲ ਸਿੰਪਲ ਬਣਾਓ, ਬਹੁਤ ਟੇਸਟੀ ਬਣਦੀ ਹੈ। ਅਤੇ ਇਹ ਤੁਹਾਨੂੰ ਮੈਂ ਸਾਰੇ ਮਸਾਲੇ ਦਿਖਾ ਰਹੀ ਹਾਂ। ਇੱਧਰ ਚਾਹ ਧਰੀ ਹੋਈ ਹੈ ਨਾਲ ਦੀ ਨਾਲ ਹੀ, ਅਤੇ ਇਹਦੇ ਵਿੱਚ ਹੀ ਦੇਖੋ ਹੁਣ ਪਿਆਜ਼ ਵੀ ਪਾ ਦੇਣੇ। ਇਹਨੂੰ ਥੋੜ੍ਹਾ ਜਿਹਾ ਫਰਾਈ ਕੀਤਾ ਪੰਜ ਕੁ ਮਿੰਟ, ਨਾਲ ਹੀ ਪਿਆਜ਼, ਕਿਉਂਕਿ ਜਿਵੇਂ ਉਹਨੇ ਭੁੰਨੀ ਜਾਣਾ ਅਤੇ ਨਾਲ ਹੀ ਪਿਆਜ਼ ਬਣ ਜਾਣਗੇ ਆਪਣੇ, ਪਿਆਜ਼ ਭੁੰਨ ਹੋਈ ਜਾਣੇ ਨੇ। ਠੀਕ ਹੈ ਜੀ, ਚਾਹ ਵੀ ਬਣ ਗਈ ਆਪਣੀ ਅਤੇ ਚਾਹ ਪੀ ਲਓ ਜੀ, ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਹੈ, ਹਾਲੇ ਸਬਜ਼ੀ ਨੂੰ ਤਾਂ ਟਾਈਮ ਹੈ। ਅਤੇ ਬਿਲਕੁਲ ਦੇਖੋ ਸਿੰਪਲ ਤਰੀਕੇ ਨਾਲ ਸਬਜ਼ੀ ਚੀਜ਼ ਬਣਾਵਾਂਗੇ ਨਾ ਤਾਂ ਬਹੁਤ ਟੇਸਟੀ ਬਣਦੀ ਹੈ। ਦੇਖੋ ਫਰਾਈ ਹੋ ਜਾਣੇ, ਨਾਲ ਹੀ ਪਿਆਜ਼ ਭੁੰਨੇ ਜਾਣੇ ਨੇ। ਅਤੇ ਜਿਵੇਂ ਹੀ ਇਹ ਪਿਆਜ਼ ਭੁੰਨ ਹੋਏ, ਫਿਰ ਨਾਲ ਦੀ ਨਾਲ ਹੀ ਮੈਂ ਮਸਾਲਾ ਜਿਹੜਾ ਪੀਸ ਕੇ ਰੱਖਿਆ, ਹਰੀ ਮਿਰਚ, ਅਦਰਕ ਅਤੇ ਇੱਕ ਪਿਆਜ਼, ਟਮਾਟਰ, ਸੋਰੀ ਪਿਆਜ਼ ਨਹੀਂ ਟਮਾਟਰ, ਇਹ ਪੀਸ ਲਿਆ ਸੀਗਾ ਮੈਂ। ਹਰੀ ਮਿਰਚ ਅਤੇ ਅਦਰਕ, ਗਰਮੀ 'ਚ ਮੈਂ ਇੱਕੋ ਹੀ ਚੀਜ਼ ਪਾਉਂਦੀ, ਅਦਰਕ ਜਾਂ ਲਸਣ, ਇੱਕੋ ਹੀ ਚੀਜ਼ ਪਾਈ ਦੀ ਹੈ। ਇੱਥੇ ਪਾਤਾ ਆਪਾਂ ਨੇ ਨਮਕ, ਥੋੜ੍ਹਾ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀ ਮਿਰਚ ਪਾਈ ਹੋਈ ਹੈ, ਅਤੇ ਨਾਲ ਹੀ ਕਸੂਰੀ ਮੇਥੀ ਪਾਤੀ। ਕਸੂਰੀ ਮੇਥੀ ਨਾਲ ਟੇਸਟ ਬਹੁਤ ਵਧੀਆ ਆਉਂਦਾ ਵਾ ਅਤੇ ਕਦੀ ਤੁਸੀਂ ਇੱਦਾਂ ਸਿੰਪਲ ਬਣਾ ਕੇ ਦੇਖਿਓ। ਹਾਂ, ਥੋੜ੍ਹਾ ਜਿਹਾ ਮੈਂ ਆਮਚੂਰ ਵੀ ਪਾਇਆ ਇਹਦੇ ਵਿੱਚ ਅਤੇ ਗਰਮ ਮਸਾਲਾ ਪਾਇਆ ਅਤੇ ਧਨੀਆ ਪਾਊਡਰ। ਇਹ ਸਿਰਫ ਚਾਰ ਮਸਾਲੇ ਮੇਨ ਜਿਹੜੇ ਆਪਣੇ ਕਿਚਨ 'ਚ ਹੁੰਦੇ ਹੀ ਹੁੰਦੇ ਨੇ, ਹੈ ਨਾ ਜੀ। ਅਤੇ ਕੋਈ ਜ਼ਿਆਦਾ ਓਇਲੀ ਨਹੀਂ ਬਣਾਇਆ, ਇਹ ਥੋੜ੍ਹਾ ਜਿਹਾ ਮੈਂ ਆਮਚੂਰ ਪਾਇਆ ਸੀਗਾ ਵਿੱਚ। ਅਤੇ ਮਸਾਲਿਆਂ ਨੂੰ ਭੁੰਨਣ ਵਾਸਤੇ ਥੋੜ੍ਹਾ ਜਿਹਾ ਦਹੀਂ ਪਾਤਾ, ਕਿਉਂਕਿ ਮੈਨੂੰ ਖੱਟਾਪਨ ਜਿਹਾ ਬਹੁਤ ਅੱਛਾ ਲੱਗਦਾ। ਟਮਾਟਰ ਇੱਕ ਪਾਇਆ ਕਿਉਂਕਿ ਮਹਿੰਗੇ ਬਹੁਤ ਹੋ ਗਏ, ਅਤੇ ਇਸ ਕਰਕੇ ਥੋੜ੍ਹਾ ਜਿਹਾ ਮਸਾਲਿਆਂ ਨੂੰ ਬਸ ਭੁੰਨਣਾ ਸੀਗਾ। ਅਤੇ ਦੇਖੋ ਜੀ ਸਬਜ਼ੀ ਆਪਣੀ ਢੱਕਤੀ ਹੈ, ਘੱਟ ਆਂਚ 'ਤੇ ਬਣ ਰਹੀ। ਇੱਧਰ ਥੋੜ੍ਹੇ ਬਰਤਨ ਪਏ ਸੀਗੇ, ਨਾਲ ਦੀ ਨਾਲ ਹੀ ਮੈਂ ਭਾਂਡੇ ਮਾਂਜ ਦਿੰਦੀ ਹਾਂ ਜਿੰਨੇ ਕੁ ਹੁੰਦੇ ਨੇ, ਨਾਲ ਦੀ ਨਾਲ ਅਗਰ ਮਾਂਜੀ ਜਾਓ ਫਿਰ ਜ਼ਿਆਦਾ ਨਹੀਂ ਹੁੰਦੇ। ਅਤੇ ਘੱਟ ਆਂਚ 'ਤੇ ਦੇਖੋ ਸਬਜ਼ੀ ਬਣਾਈ ਹੈ। ਚਲੋ ਜੀ, ਸਬਜ਼ੀ ਹੋ ਗਈ ਡਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।